ਸਿੱਖ ਧਰਮ ਦੇ ਪੰਜਾਬ ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ ਪੰਜਾਬ ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ।
ਪੰਜਾਬ ਨੂੰ ਬੜੇ ਮਾਣ ਦੇ ਨਾਲ 69ਵੀਂ ਜਿਹੜੀ ਨੈਸ਼ਨਲ ਸਕੂਲ ਗੇਮਸ ਹੈ, ਉਸ ਦੇ ਵਿੱਚ ਤਿੰਨ ਖੇਡਾਂ ਨੂੰ ਹੋਸਟ ਕਰਨ ਦਾ ਮੌਕਾ ਮਿਲਿਆ। ਲਗਭਗ 950 ਤੋਂ ਵੱਧ ਬੱਚੇ ਤੇ 350 ਤੋਂ ਵੱਧ coaches all over Punjab, right from Jammu Kashmir, Ladakh ਤੋਂ ਲੈ ਕੇ ਆਂਧਰਾ ਤੱਕ ਬੱਚੇ ਆਏ ਆ, ਨਾਰਥ ਈਸਟ ਤੋਂ ਬੱਚੇ ਆਏ ਆ। 3100 ਪਲੇਗਰਾਊਂਡ ਦਾ ਭਾਵ ਇਹ ਹੈ ਕਿ ਹਰ ਚੌਥੇ ਪਿੰਡ 'ਚ ਹੁਣ ਖੇਡ ਸਟੇਡੀਅਮ ਹੋਊਗਾ। ਰਿਕਾਰਡ ਭਰਤੀਆਂ ਖੇਡ ਨਰਸਰੀਆਂ 'ਚ ਹੋਈਆਂ ਨੇ। Coaches on all the games, boxing, kabaddi, hockey, ਸਾਰੇ ਗੇਮਸ ਦੇ ਵਿੱਚ ਜਿਹੜੇ ਕੋਚਿਸ ਰੱਖੇ ਗਏ ਨੇ। ਤੇ ਪਹਿਲੀ ਵਾਰੀ ਹੋਇਆ ਕਿ ਜਦੋਂ ਪਲੇਅਰ ਦੀ ਸਿਲੈਕਸ਼ਨ ਹੋ ਜਾਂਦੀ ਹੈ, ਬਾਕੀ ਸਟੇਟਸ ਕੀ ਕਰਦੀਆਂ ਕਿ ਆਫਟਰ ਦੇ ਬ੍ਰਿੰਗ ਮੈਡਲ, ਉਸ ਤੋਂ ਬਾਅਦ ਉਹਨਾਂ ਨੂੰ ਇਨਾਮ ਜਿਹੜਾ ਮਿਲਦਾ। ਇੱਥੇ ਕੀ ਹੈ, ਪੰਜਾਬ ਨੇ ਪਾਲਿਸੀ ਬਣਾਈ, ਉਸ ਦੇ ਨਾਲ ਸਾਡੇ ਮੈਡਲਸ ਬਹੁਤ ਵੱਧ ਗਏ ਨੇ। ਸਾਨੂੰ ਬੜੀ ਮਾਣ ਵਾਲੀ ਗੱਲ ਹੈ ਕਿ ਅੱਜ ਇੰਡੀਆ ਦੀ ਮੈਨਸ ਨੈਸ਼ਨਲ ਕ੍ਰਿਕਟ ਟੀਮ ਹੋਵੇ, captain is Punjabi. India the national woman team ਹੋਵੇ, ਕੈਪਟਨ is Punjabi. ਸਾਡੇ ਜਿਹੜੇ ਹੋਰ ਕੁੜੀਆਂ ਪੰਜਾਬ ਦੀ ਨੈਸ਼ਨਲ ਕ੍ਰਿਕਟ ਟੀਮ 'ਚ ਹੈ, ਹਾਕੀ ਦੀ ਜਿਹੜੀ ਮੈਜੋਰਿਟੀ ਆਫ ਟੀਮ ਹੈ, ਉਹ ਪੰਜਾਬੀ ਹੈ।
D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਲੁਧਿਆਣਾ ਦੇ ਗੁਰੂ ਨਾਨਕ ਸਟੇਡੀਅਮ 'ਚ 69ਵੇਂ ਨਵੀਆਂ ਨੈਸ਼ਨਲ ਸਕੂਲ ਖੇਡਾਂ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਬੈਂਸ ਨੇ ਕਿਹਾ ਕਿ 69ਵੀਆਂ ਨੈਸ਼ਨਲ ਖੇਡਾਂ ਦੌਰਾਨ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਖਿਡਾਰੀ ਪਹੁੰਚਣਗੇ, ਜਿਨ੍ਹਾਂ ਦੇ ਰਹਿਣ ਅਤੇ ਖਾਣ ਦਾ ਪ੍ਰਬੰਧ ਪੂਰਾ ਕੀਤਾ ਗਿਆ, ਜਦਕਿ ਸਕੂਲ 'ਚ ਛੁੱਟੀਆਂ ਦੇ ਵਾਧੇ ਬਾਰੇ ਸਵਾਲ ਦਾ ਉਹਨਾਂ ਨੇ ਜਵਾਬ ਨਹੀਂ ਦਿੱਤਾ।
ਪੰਜਾਬ ਨੂੰ ਬੜੇ ਮਾਣ ਦੇ ਨਾਲ 69ਵੀਂ ਜਿਹੜੀ ਨੈਸ਼ਨਲ ਸਕੂਲ ਗੇਮਸ ਹੈ, ਉਸ ਦੇ ਵਿੱਚ ਤਿੰਨ ਖੇਡਾਂ ਨੂੰ ਹੋਸਟ ਕਰਨ ਦਾ ਮੌਕਾ ਮਿਲਿਆ, ਜਿਹਦੇ ਵਿੱਚ judo under 14 boys and girl, taekwondo under 14 boys and girls ਤੇ gatka under 19 boys and girls। ਤੇ ਸਾਡੇ ਸਾਰੇ ਅਧਿਕਾਰੀ, ਅਸੀਂ ਹਰ ਸੰਭਵ ਕੋਸ਼ਿਸ਼ ਕਰ ਰਹੇ ਕਿ ਲਗਭਗ 950 ਤੋਂ ਵੱਧ ਬੱਚੇ ਤੇ 350 ਤੋਂ ਵੱਧ coaches all over Punjab, right from Jammu Kashmir, Ladakh ਤੋਂ ਲੈ ਕੇ ਆਂਧਰਾ ਤੱਕ ਬੱਚੇ ਆਏ ਆ, ਨਾਰਥ ਈਸਟ ਤੋਂ ਬੱਚੇ ਆਏ ਆ। ਠੰਡ ਵੀ ਬਹੁਤ ਹੈ ਤੇ ਉਹਨਾਂ ਦੇ ਲਈ ਹਰ ਮੁਮਕਿਨ ਬੰਦੋਬਸਤ, ਜਿੱਦਾਂ ਦਾ ਉਹਨਾਂ ਦਾ ਖਾਣਾ ਹੈ, ਕੋਈ veg, non veg, plus transportation, plus ਠੰਡ ਤੋਂ ਬਚਣ ਲਈ ਹਰ ਤਰ੍ਹਾਂ ਦੇ ਜਿਹੜੇ ਆ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਉਹ ਸਹੂਲਤਾਂ ਮਿਲ ਸਕਣ। ਤੇ ਨਾਲ ਹੀ ਪੰਜਾਬ ਦੇ ਵਿੱਚ ਜਿੱਥੇ ਐਜੂਕੇਸ਼ਨ ਦੇ ਉੱਤੇ ਕੰਮ ਹੋਇਆ, ਉੱਥੇ ਸਪੋਰਟਸ ਇਨਫਰਾਸਟ੍ਰਕਚਰ ਦੇ ਉੱਤੇ ਬਹੁਤ ਸ਼ਾਨਦਾਰ ਅੱਜ ਪੂਰੇ ਪੰਜਾਬ ਦੇ ਵਿੱਚ, ਰੂਰਲ ਪੰਜਾਬ ਦੇ ਵਿੱਚ 3100 ਪਲੇਗਰਾਊਂਡ ਜਿਹੜੇ ਆ, ਦਿਨ ਰਾਤ ਉਹਨਾਂ ਦਾ ਕੰਮ ਜਿਹੜਾ ਨਿਰਮਾਣ ਜਾਰੀ ਹੈ।
ਚਾਹੇ ਮੈਂ ਆਪਣੀ ਕਨਸਟੀਟਿਊਂਸੀ ਦੀ ਗੱਲ ਕਰਾਂ, ਕਿਤੇ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। 3100 ਪਲੇਗਰਾਊਂਡ ਦਾ ਭਾਵ ਇਹ ਹੈ ਕਿ ਹਰ ਚੌਥੇ ਪਿੰਡ 'ਚ ਹੁਣ ਖੇਡ ਸਟੇਡੀਅਮ ਹੋਊਗਾ। ਰਿਕਾਰਡ ਭਰਤੀਆਂ ਖੇਡ ਨਰਸਰੀਆਂ 'ਚ ਹੋਈਆਂ ਨੇ। Coaches on all the games, boxing, kabaddi, hockey, ਸਾਰੇ ਗੇਮਸ ਦੇ ਵਿੱਚ ਜਿਹੜੇ ਕੋਚਿਸ ਰੱਖੇ ਗਏ ਨੇ। ਪਲੇਅਰਸ ਦੀ, ਬੱਚਿਆਂ ਦੀ ਜਿਹੜੀ ਡਾਈਟ ਹੈ, ਉਹਦੇ ਵਿੱਚ ਵਾਧਾ ਕੀਤਾ ਗਿਆ। ਤੇ ਪਹਿਲੀ ਵਾਰੀ ਹੋਇਆ ਕਿ ਜਦੋਂ ਪਲੇਅਰ ਦੀ ਸਿਲੈਕਸ਼ਨ ਹੋ ਜਾਂਦੀ ਹੈ, ਬਾਕੀ ਸਟੇਟਸ ਕੀ ਕਰਦੀਆਂ ਕਿ ਆਫਟਰ ਦੇ ਬ੍ਰਿੰਗ ਮੈਡਲ, ਉਸ ਤੋਂ ਬਾਅਦ ਉਹਨਾਂ ਨੂੰ ਇਨਾਮ ਜਿਹੜਾ ਮਿਲਦਾ। ਇੱਥੇ ਕੀ ਹੈ, ਪੰਜਾਬ ਨੇ ਪਾਲਿਸੀ ਬਣਾਈ, ਉਸ ਦੇ ਨਾਲ ਸਾਡੇ ਮੈਡਲਸ ਬਹੁਤ ਵੱਧ ਗਏ ਨੇ ਕਿ ਜਿੱਦਾਂ ਹੀ ਤੁਹਾਡੀ ਜਿਸ ਵੀ ਗੇਮ ਦੀ ਸਿਲੈਕਸ਼ਨ ਹੋਵੇ, may it be Asian, Commonwealth ਔਰ ਵਰਲਡ ਚੈਂਪੀਅਨਸ਼ਿਪ ਔਰ ਓਲੰਪਿਕਸ, ਤੁਹਾਨੂੰ ਉਹਦੇ ਵਿੱਚੋਂ ਜਿਹੜਾ ਹੈ ਐਡਵਾਂਸ ਪੈਸੇ ਪਹਿਲਾਂ ਦੇ ਦਿੱਤੇ ਜਾਣ ਤਾਂ ਕਿ ਤੁਸੀਂ ਆਪਣੀ ਬੈਸਟ ਤੋਂ ਬੈਸਟ ਟ੍ਰੇਨਿੰਗ, ਆਪਣੀ ਬੈਸਟ ਤੋਂ ਬੈਸਟ ਇਕਵਿਪਮੈਂਟਸ, ਆਪਣੇ ਸਪੋਰਟਸ ਗੀਅਰ ਤੁਸੀਂ ਲੈ ਸਕੋ। ਇਸ ਦੇ ਨਾਲ ਨਾਲ ਜਿਹੜਾ ਹੈ ਸਾਨੂੰ ਬੜੀ ਮਾਣ ਵਾਲੀ ਗੱਲ ਹੈ ਕਿ ਅੱਜ ਇੰਡੀਆ ਦੀ ਮੈਨਸ ਨੈਸ਼ਨਲ ਕ੍ਰਿਕਟ ਟੀਮ ਹੋਵੇ, captain is Punjabi. India the national woman team ਹੋਵੇ, ਕੈਪਟਨ is Punjabi. ਸਾਡੇ ਜਿਹੜੇ ਹੋਰ ਕੁੜੀਆਂ ਪੰਜਾਬ ਦੀ ਨੈਸ਼ਨਲ ਕ੍ਰਿਕਟ ਟੀਮ 'ਚ ਹੈ, ਹਾਕੀ ਦੀ ਜਿਹੜੀ ਮੈਜੋਰਿਟੀ ਆਫ ਟੀਮ ਹੈ ਉਹ ਪੰਜਾਬੀ ਹੈ। ਸਪੋਰਟਸ ਦੇ ਵਿੱਚ ਦੁਬਾਰਾ ਜਿਹੜਾ ਪੰਜਾਬ ਹੈ ਉਹ ਨਾਮ ਰੌਸ਼ਨ ਕਰ ਰਿਹਾ। ਤੇ right from school level infrastructure ਸਾਡੀ, ਅਸੀਂ ਆਪਣੇ ਸਕੂਲ ਗੇਮਸ ਦੇ ਉੱਤੇ ਵੀ, ਆਪਣੇ ਜਿਹੜਾ ਸਪੋਰਟਸ ਇਨਫਰਾਸਟ੍ਰਕਚਰ ਤੇ ਸਕੂਲਾਂ ਦੇ ਵਿੱਚ ਵੀ ਬਹੁਤ ਮਿਹਨਤ ਕਰ ਰਹੇ ਹਾਂ।
ਛੁੱਟੀਆਂ ਦਾ ਕੀ?
ਮੈਮ, ਦੇਖ ਰਹੇ ਹਾਂ।
ਸਕੂਲ ਆਫ ਐਮੀਨੈਂਸ ਦੇ ਮਾਡਲ ਟਾਊਨ ਤੇ ਕਿਦਵਈ ਨਗਰ ਕਦ ਤੱਕ ਸ਼ੁਰੂ ਹੋ
ਮੈਮ, ਸ਼ੁਰੂ ਕਰ ਦਾਂਗੇ, ਪਹਿਲਾਂ ਜਿਹੜੇ ਆ ਵਾਲੇ ਕੰਪਲੀਟ ਹੋ ਉਹਦੇ ਵਿੱਚ ਤਾਂ ਥੋੜੀ ਲੈਂਡ ਦਾ ਇਸ਼ੂ ਸੀਗਾ ਕਿ ਉਹਦੀ ਜਿਹੜੀ ਜਗ੍ਹਾ ਉਸ ਨੂੰ ਕਰਕੇ।
ਤਿਆਰ ਹੈ ਵੀ ਉਹ ਕਾਫੀ
ਬੈਂਸ ਮੈਂ ਕੱਲ ਆਪ ਜੀ ਦੇ ਮੋਬਾਈਲ ਤੇ WhatsApp ਤੇ ਪਾਈ ਸੀਗੀ, ਇੱਕ ਇੱਥੋਂ ਦੇ ਬਾਥਰੂਮ ਦੀ ਹਾਲਤ ਨੇ ਕਿਤੇ ਜਿਹੜੀਆਂ ਕੁਰਸੀਆਂ ਨੇ ਖਸਤਾ ਹਾਲਤ ਹੋ ਚੁੱਕੀ ਹੈ।
ਜ਼ਰੂਰ ਸਪੋਰਟਸ ਡਿਪਾਰਟਮੈਂਟ ਵਾਲੇ ਮੈਂ ਕਹਿ ਰਿਹਾ।
ਸੋ ਸਮੇਂ-ਸਮੇਂ ਸਿਰ ਪੰਜਾਬ ਸਰਕਾਰ ਨੌਜਵਾਨਾਂ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ ਨਵੇਂ-ਨਵੇਂ ਉਪਰਾਲੇ ਕਰਦੀ ਰਹਿੰਦੀ ਹੈ ਤੇ ਖੇਡਾਂ ਵੱਲ ਜ਼ਿਆਦਾ ਰੁਝਾਨ ਕਰਦੀ ਰਹਿੰਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।